Amritpal Mehron ਦੀ ਗ੍ਰਿਫਤਾਰੀ ਦੀਆਂ ਖਬਰਾਂ ਚੱਲ ਰਹੀਆਂ ਸਨ, ਜਿਸ ਤੋਂ ਬਾਅਦ ਬਠਿੰਡਾ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਮਹਿਰੋਂ ਦੀ ਗ੍ਰਿਫਤਾਰੀ ਸੰਬੰਧੀ ਚੱਲ ਰਹੀਆਂ ਅਫਵਾਹਾਂ ਤੇ ਵਿਰਾਮ ਲਗਾ ਦਿੱਤਾ ਗਿਆ ਹੈ ਤੇ ਇਸ ਸੰਬੰਧੀ ਡੀਐਸਪੀ ਦਾ ਬਿਆਨ ਸਾਹਮਣੇ ਆਇਆ ਹੈ। ਇਸ ਸੰਬੰਧੀ ਡੀਐਸਪੀ ਦਾ ਕਹਿਣਾ ਹੈ ਕਿ ਹਾਲੇ ਤੱਕ ਉਹਨਾਂ ਕੋਲ ਇਸ ਗ੍ਰਿਫਤਾਰੀ ਸੰਬੰਧੀ ਕੋਈ ਵੀ ਪੁਸ਼ਟੀ ਨਹੀਂ ਹੈ। ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਖਬਰਾਂ ਆ ਰਹੀਆਂ ਸਨ ਕਿ ਕਮਲ ਕੌਰ ਭਾਬੀ ਕਤਲ ਮਾਮਲੇ 'ਚ ਨਾਮਜ਼ਦ ਅੰਮ੍ਰਿਤਪਾਲ ਮਹਿਰੋਂ ਨੂੰ ਦੁਬਈ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਸੰਬੰਧੀ ਬਠਿੰਡਾ ਪੁਲਿਸ ਦਾ ਵੱਡਾ ਬਿਆਨ ਸਾਹਮਣੇ ਆਇਆ। ਡੀਐਸਪੀ ਸਿਟੀ 2 ਨੇ ਦੱਸਿਆ ਕਿ ਥਾਣਾ ਕੈਂਟ ਬਠਿੰਡਾ ਵਿੱਚ ਸਾਲ 2025 ਦੌਰਾਨ ਮੁਕੱਦਮਾ ਨੰਬਰ 106 ਇੱਕ ਲੜਕੀ ਦੇ ਕਤਲ 'ਚ ਦਰਜ ਕੀਤਾ ਗਿਆ ਸੀ ਤੇ ਇਸ ਵਿੱਚ ਅੰਮ੍ਰਿਤਪਾਲ ਮਹਿਰੋਂ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਜਾਂਚ ਦੌਰਾਨ ਸਾਹਮਣੇ ਆਈ ਗਿਆ ਕਿ ਉਹ ਦੁਬਈ ਚਲਾ ਗਿਆ ਤੇ ਹੁਣ ਕੁਝ ਨਿਊਜ਼ ਚੈਨਲਾਂ ਵੱਲੋਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਅੰਮ੍ਰਿਤਪਾਲ ਮਹਿਰੋਂ ਨੂੰ UAE ਤੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਉਹਨਾਂ ਦਾ ਕਹਿਣਾ ਹੈ ਕਿ ਹਾਲੇ ਤੱਕ ਗ੍ਰਿਫਤਾਰੀ ਬਾਰੇ ਕੋਈ ਪੁਸ਼ਟੀ ਨਹੀਂ ਹੋਈ ਹੈ।
ਥਾਣਾ ਪੀਐਸ ਕੈਂਟ ਵਿਖੇ 106 ਨੰਬਰ 106/2025 ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ। ਉਸ ਮੁਕੱਦਮੇ ਦੇ ਵਿੱਚ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਉਹ ਅਕਿਊਜ਼ਡ ਐਸ ਨੋਮੀਨੇਟ ਹੋਇਆ ਸੀਗਾ। ਡਿਊਰਿੰਗ ਇਨਵੈਸਟੀਗੇਸ਼ਨ ਇਹ ਕੁਝ ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਇਹ UAE ਵਿਖੇ ਚਲਾ ਗਿਆ ਸੀਗਾ। ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ UAE arrest ਕਰ ਲਿਆ ਗਿਆ ਹੈਗਾ, ਇਸ ਸੰਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੇਸ਼ਨ ਹੈ, ਹਜੇ ਤੱਕ ਨਹੀਂ ਆਈ ਹੈਗੀ ਆ। ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ, ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ। ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੇਸ਼ਨ ਆ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਜੋ ਵੀ ਅੱਗੇ ਬਣਦੀ ਕਾਰਵਾਈ ਹੈ, ਉਸ ਨੂੰ ਅਮਲ ਵਿੱਚ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਇਹ ਅੰਮ੍ਰਿਤਪਾਲ ਇਸ ਨੂੰ ਉੱਥੋਂ ਡਿਪੋਰਟ ਕਰਵਾਉਣ ਲਈ ਵੀ ਜਿਹੜੀਆਂ ਸਾਡੀਆਂ ਪ੍ਰੋਸੀਡਿੰਗਸ ਅਸੀਂ ਚੱਲ ਰਹੀਆਂ ਹੈਗੀਆਂ, ਅਸੀਂ ਇਹਦੀ ਡਾਕੂਮੈਂਟੇਸ਼ਨ ਸਾਡੇ ਵੱਲੋਂ ਕੰਪਲੀਟ ਹੈਗੀ। ਅਸੀਂ ਥਰੂ ਪ੍ਰੋਪਰ ਚੈਨਲ ਇਹਨੂੰ ਪਰਸਿਊ ਕਰ ਰਹੇ ਹਾਂ ਵੀ UAE government ਦੇ ਉਹਨਾਂ ਨਾਲ ਇਨ ਟੱਚ ਕਰਕੇ ਵੀ ਜੋ ਪ੍ਰੋਪਰ ਚੈਨਲ ਹੈ, ਇਹਨੂੰ ਡਿਪੋਰਟ ਵੀ ਕਰਵਾਇਆ ਜਾ ਸਕੇ। ਤਾਂ ਜਿੱਦਾਂ ਹੀ ਸਾਡੀ ਇਹ ਪ੍ਰੋਸੀਡਿੰਗਸ ਹੋ ਜਾਣਗੀਆਂ ਜਾਂ ਕੋਈ ਸਾਨੂੰ ਉੱਥੋਂ ਅਫੀਸ਼ੀਅਲ ਇੰਟੀਮੇਸ਼ਨ ਆ ਜਾਂਦਾ ਹੈਗਾ, ਜੋ ਵੀ ਅਗਲੀ ਕਾਰਵਾਈ ਹੋਊਗੀ, ਫਿਰ ਉਹ ਅਮਲ ਵਿੱਚ ਲਿਆਂਦੀ ਜਾਊਗੀ। ਤਾਂ ਉਸ ਤੋਂ ਬਾਅਦ ਹੀ ਇਹ ਸਹੀ ਦੱਸਿਆ ਜਾ ਸਕਦਾ ਹੈ ਵੀ ਇਹ ਡਿਪੋਰਟ ਆਪਣੇ ਅਰੈਸਟ ਹੋਇਆ ਕਿ ਨਹੀਂ ਹੋਇਆ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।